ਹਾਂਜੀ ਮਾਸੜ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਬਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕਿਵੇਂ ਆ?
ਬਸ ਠੀਕ ਹੈ।
ਹਾਂ।
ਹਾਂ, ਆਹ ਮੋਟਰ ਦਾ ਸਾਨੂੰ ਫਾਇਦਾ ਹੋ ਗਿਆ ਰਸਤੇ 'ਚ।
ਰੈਸਟ ਹੋ ਜਾਂਦੀ ਆ।
ਅੱਡਾ ਮਿਲ ਗਿਆ, ਸਟੇ ਹੋ ਜਾਂਦੀ ਹੈ। ਮੰਜਾ ਵੀ ਹੈ, ਸਾਰੇ ਆਪਸ਼ਨ ਆ ਉਰੇ।
ਸਟੇ ਹੋ
ਜਾਂਦੀ ਵੀ ਉਰੇ ਕੋਈ ਨਾ ਕੋਈ ਬੰਦਾ ਹੁੰਦਾ ਵੇ, ਖੜ ਹੋ ਜਾਂਦਾ।
ਅੱਛਾ, ਜਦ ਮੀਟਰ ਲੱਗ ਗਿਆ, ਹਾਂ, ਫਿਰ ਹੋਰ ਫਾਇਦਾ ਹੋ ਜਾਣਾ, ਪੱਖਾ ਲਾ ਦੇਣਾ ਉਰੇ।
ਨਹੀਂ, ਹੁਣ ਇੰਨਾ ਵੀ ਲਾਜੀਆਂ ਤੇ ਗਾਹਾਂ ਸਾਡੇ ਮੀਟਰ ਲੱਗਾ ਵਾ, ਗਾਹਾਂ ਵੀ ਸਟੇ ਹੁੰਦੀ ਉੱਥੇ ਹੀ ਬਹਿਣਾ।
ਉਹ ਹਾਂ ਸੱਚ, ਉੱਥੇ ਲੱਗ ਗਿਆ ਨਾ ਵਿੱਕੀ ਚਾਚੇ ਨਾਲ ਦੇ।
ਹਾਂ, ਜੇ ਹੁਣ ਉੱਥੇ ਨਾ ਹੁੰਦਾ ਫੇਰ ਅਸੀਂ ਖੜਿਆ ਕਰਨਾ।
ਉੱਥੇ ਤਾਂ ਚਾਹੇ ਇੱਕ ਸਾਈਡ ਤੇ ਲਿਟ ਕੇ ਚਲੇ ਜਾ, ਦੂਜੀ ਸਾਈਡ ਨੂੰ ਮੁੜੇ, ਐਡਾ ਲੰਬਾ।
ਉੱਥੇ ਤਾਂ ਹਵਾ ਬਹੁਤ ਪੈਂਦੀ ਆ ਨਾ।
ਹਵਾ ਖੁੱਲੀ ਪੈਂਦੀ ਹੈ।
ਹਾਂ।
ਵੀ ਉੱਥੇ ਮੀਟਰ ਦਾ ਬਹੁਤ ਫਾਇਦਾ।
ਮੀਟਰ ਦਾ ਤਾਂ ਫਾਇਦਾ।
ਮੰਜਾ ਡਾਹਿਆ ਹੋਇਆ, ਪਾਣੀ ਦੀ ਬੋਤਲ ਸਰਾਣੇ ਰੱਖੀ ਵੀ ਹੈ।
ਗਲਾਸ ਵੀ, ਮੇਜ਼ ਵੀ।
ਜਿਹੜਾ ਮਰਜ਼ੀ ਆ ਕੇ
ਸਾਰੀਆਂ ਸਹੂਲਤਾਂ।
ਸਹੀ ਗੱਲ ਆ।
ਨਹੀਂ, ਠੀਕ ਹੈ, ਫਾਇਦਾ ਹੀ ਫਾਇਦਾ, ਜਿਹੜੀ ਚੀਜ਼ ਬਣ ਗਈ ਉਹਦਾ ਫਾਇਦਾ ਹੀ ਹੈ।
ਉਹ ਤਾਂ ਹੈ।
ਖੜਦਾ ਤਾਂ ਕਦੇ।
ਹਾਂ।
ਪਹਿਲਾਂ
ਤੂੰ ਲੈ ਕਿੱਥੇ ਉਰੇ ਤੂੰ ਤਾਂ ਖੜਦਾ ਇੰਨਾ, ਇੱਥੇ ਕਾਕੰਡਾ ਹੋਇਆ ਵਾ ਤਾਂ ਛੱਡੇ ਗੱਲ ਦੇ।
ਸਮੇਂ ਸਮੇਂ ਦੀ ਗੱਲ ਆ।
ਸਮੇਂ ਸਮੇਂ ਦੀ ਗੱਲ ਹੈ।
ਹਲੇ ਹੋਰ ਲੱਗਿਆ ਕਰੂ।
ਹਾਂ।
ਸਿਆਲ ਚ ਧੂਣੀ ਚੱਲੂਗਾ।
ਕੰਮ ਚੱਲੂ।
ਕੰਮ ਹੌਲੀ ਹੌਲੀ ਭਖੂਗਾ। ਚੱਲ ਇੱਕ ਹੋਰ ਹੈ ਵੀ ਥੋੜੀ ਜਿਹੀ ਫਰਕ ਗੱਲ ਹੈ ਪਿੰਡ ਤੇ। ਹਾਂ। ਜ਼ਿਆਦਾ ਜਿਹੜੀ ਪਿੰਡ ਦੇ ਨੇੜੇ ਹੈ ਨਾ, ਉੱਥੇ ਜੇ ਰੌਲਾ ਪੈਂਦਾ ਫਿਰ ਥੋੜਾ ਜਿਹਾ ਔਖਾ ਹੁੰਦਾ।
ਇਹ ਤਾਂ ਹੈ।
ਅਗਲਾ ਲੱਗਦਾ ਇਤਰਾਜ਼ ਕਰੀ ਜਾਂਦਾ, ਹੁਣ ਇੱਥੇ ਜਿੱਕਣਾ ਮਰਜ਼ੀ ਬੈਠਾ ਰਹੇ ਬੰਦਾ।
ਬਹੁਤ ਕਰੀ ਜਾਂਦਾ।
ਉਰੇ ਹਾਂ।
ਫੇਰ ਵੀ ਪਰਦਾ ਜਿਹਾ ਕਰਿਆ ਵਾ ਇੱਥੇ, ਜੇ ਬੇਸ਼ੱਕ ਪਰਦਾ ਵੀ ਨਾ ਕਰ, ਉਹ ਤਾਂ ਅਸੀਂ ਪਰਦਾ ਬੜੇ ਕਿਤੇ ਕਰਿਆ ਵੀ ਚੱਲ ਖਾਣਾ ਪੀਣਾ ਕਿਸੇ ਨੇ ਕਰਦਾ। ਤਾਂ ਨਹੀਂ, ਉਰੇ ਤਾਂ ਇੰਨੀ ਟ੍ਰੈਫਿਕ ਵਾਲਾ ਕੰਮ ਨਹੀਂ ਹੈਗਾ।
ਹਟ ਗਿਆ ਬਹੁਤ।
ਹਾਂ।
ਪਾਲਟੀਆਂ ਮੇਰੇ।
ਬਾਕੀ ਯਾਰ ਅੱਜ ਗਰਮੀ ਅੱਜ ਸੱਜ ਰਹੀ ਹੈ।
ਅੱਜ ਗਰਮੀ ਬਹੁਤ।
ਕੱਲ ਮੌਸਮ ਠੰਡਾ ਹੁੰਦਾ ਸੀਗਾ।
ਅੱਜ ਪੱਤਾ ਵੀ ਨਹੀਂ ਹਿੱਲਦਾ ਹਵਾ ਦਾ, ਕੱਲ ਇਸ ਟਾਈਮ ਹਵਾ ਚੱਲਦੀ ਸੀ ਵਧੀਆ।
ਕੱਲ ਹਵਾ ਚੱਲਦੀ।
ਕੱਖ ਵੱਢ ਕੇ ਲੈ ਕੇ ਗਿਆ ਮੈਂ ਜਦ।
ਵੀ ਅੱਜ ਗਰਮੀ ਥੱਲੇ ਹੈਗੀ ਨਾ।
ਹੈਗੀ ਆ।
ਭਾਦੋ ਦਾ ਦਿਖਾਊਗੀ ਹੱਥ ਹੁਣ 20 ਕੁ ਦਿਨ ਹਲੇ।
ਦੱਸਿਆ ਹੋਇਆ, 20 ਦੇ ਯਾਰ ਭਾਦੋ ਕਿਹੜੇ ਰਹਿ ਗਈ? ਭਾਦੋ ਰਹਿ ਗਈ 7-8 ਦਿਨ।
ਬਾਅਦ 10 ਦਿਨ ਹੋਰ ਕੋਈ ਹੁੰਦੇ, ਗਾਹਾਂ ਵੀ ਹੁੰਦੇ ਅਗਲੇ ਮਹੀਨੇ ਚ ਵੀ।
ਅਗਲੇ ਮਹੀਨੇ
ਉਹਦੇ ਬਾਅਦ ਫਿਰ ਠੰਡਾ ਹੀ ਠੰਡਾ ਕੰਮ।
ਅਗਲੇ ਮਹੀਨੇ ਦੇ ਜਾਣੀ।
ਮੀਂਹ ਦੱਸੇ ਹੋਏ ਹੈਗੇ ਜੇ ਪੈ
ਜਾਂ ਜੀਰੀ ਲੈ ਕੇ ਜਾਂਦੇ ਨੇ ਮੰਡੀ ਨੂੰ, ਸਾਝਰੇ ਸਾਝਰੇ ਠੰਡ ਲੱਗ ਜਾਂਦੀ, ਕੋਟੀ ਪਾ ਕੇ ਜਾਂਦੇ ਹੁੰਦੇ ਆ।
ਜਦ ਤਾਂ ਫਿਰ ਟਾਈਮ
ਸਵੇਰ ਸ਼ਾਮ ਦੀ ਠੰਡ ਹੋ ਜਾਂਦੀ ਜਦ।
ਹਾਂ,
ਪੂਰੀ।
ਜਦ ਤਾਂ ਠੰਡ ਹੋ ਜਾਂਦੀ ਹੈ ਸਵੇਰ ਸੰਝ ਸਵੇਰ ਦੀ ਠੰਡ।
ਕੁਛ ਆਹ ਕੱਲ ਬੱਦਲ ਜੇ ਕਰਕੇ ਵੀ ਹੁੰਮਸ ਜੀ ਆ।
ਹਾਂ।
ਉਹਦੀ ਉਹ ਕਸਰ ਹੈ।
ਉਹਦੀ ਕਸਰ।
ਉਹਦੀ ਉਹ ਆ। ਕੱਲ ਮਾਸੜ ਬਹੁਤ ਬੱਦਲ ਹੋਇਆ ਵਾ ਤਾ ਕੱਲ ਇੱਧਰ ਅਸੀਂ, ਕੱਲ ਨੂਰਪੁਰ ਬੇਦੀ ਪੈ ਲਿਆ ਮੀਂਹ ਯਾਰ, ਅਸੀਂ ਉੱਧਰ ਗਏ ਵੇ ਤੇ ਟਰੈਕਟਰ ਦਾ ਕੰਮ ਕਰਨ।
ਆਹੋ, ਇੱਧਰ ਅੱਜ ਦਿੱਲੀ ਕਿਹੜੀ ਨੂੰ ਪੈ ਲਿਆ, ਕਹਿੰਦੇ ਚੰਡੀਗੜ੍ਹ ਤੱਕ ਪੈ ਲਿਆ।
ਹਾਂ, ਪਿਆ ਜਾਣੀ ਛਿੜਕਾ ਜਿਹਾ ਆ।
ਇਹ ਹੁਣ ਛਿੜਕੇ ਨੇ ਵੀ ਖਰਾਬ ਕਰਨਾ, ਜਦ ਜੀਰੀ ਨਿਸਰਦੀ ਹੈ। ਸਮਝਿਆ, ਮੈਂ ਕਹਿੰਦਾ ਵੀ 60-70% ਜੀਰੀ ਉਹ ਹੈ ਜਿਹੜੀ ਨਿਸਰਨ ਲੱਗੀ ਵੀ ਹੈ।
ਸਹੀ ਗੱਲ।
50% ਜੀਰੀ ਆ ਖੜੀ ਆ ਸਿੱਧੀ।
ਹਾਂ।
ਸਾਰਿਆਂ ਦੀ ਉਹ।
ਜਿਹੜੀ ਖੜੀ ਆ ਉਹ ਨਿਸਰੀ ਵੀ।
ਹਾਂ, ਉਹ।
ਬਾਕੀ 10 ਕੁ ਪਰਸੈਂਟ ਹੋਣੀ ਜਿਹੜੀ ਨਿਸਰ ਜਾਂਦੀ ਹੈ, 20% ਨਿਸਰੀ ਪਈ ਹੈ।
ਨਹੀਂ, ਹਾਂ, ਨਿਸਰੀ।
ਮੁੜੀ ਵੀ ਆਲੇ ਦੁਆਲੇ ਨੂੰ ਐਨ।
ਸਹੀ ਗੱਲ ਹੈ।
ਵੀ ਹੁਣ ਤਾਂ ਇਹਦਾ ਨੁਕਸਾਨ ਹੈ, ਇਹ ਲਾਈਟ ਬਥੇਰੀ ਆਉਂਦੀ ਆ, ਪਾਣੀ ਲਾ ਲੈਣਾ ਅਗਲੇ ਨੇ।
ਹੁਣ ਨਾ
ਪਾਣੀ ਘੁੰਮਿਆ ਵਾ ਫਿਰ।
10 ਕੁ ਦਿਨ ਟਿਕ ਕੇ ਲੱਗ ਜਾਣ ਨਾ, ਫਿਰ ਜੀਰੀ ਵਧੀਆ ਰਹੂਗੀ। ਜੇ ਕਿਸੇ ਦਿਨ ਹਵਾ ਹੁਵਾ ਆ ਗਈ, ਮੀਂਹ ਪੈ ਗਿਆ, ਨੁਕਸਾਨ ਹੈ।
ਉਦੋਂ ਚੌਥੇ ਪੰਜਵੇਂ ਹਵਾ ਆਈ ਉਹਦੀ, ਉਹਨਾਂ ਨੇ ਨੁਕਸਾਨ ਕਰਿਆ, ਖਾਸਾ ਨੁਕਸਾਨ ਕਰਿਆ। ਮੀਂਹ ਵੀ ਪਿਆ, ਚੱਲ ਮੀਂਹ ਤਾਂ ਪਿਆ ਘੱਟ, ਹਵਾ ਖਾਸੀ ਚੱਲੀ ਹੈ।
ਹਵਾ ਬਹੁਤ ਚੱਲੀ ਇੱਧਰ।
ਉਹਨਾਂ ਗੰਨੇ ਗੁੰਨੇ ਜੇ ਵੀ ਟੇਢੇ ਕਰੇ ਤੇ।
ਕਰਿਆ ਜੀ, ਕਰਿਆ।
ਹੁਣ ਤੁਸੀਂ ਬਾਜਰਾ ਕਦ ਬੀਜਣਾ ਉਰੇ ਵਾਲੇ?
ਇਹ ਹੁਣ ਤੈਨੂੰ ਕਿਹਾ ਤਾਂ ਨਾ ਵੀ ਇਹ ਕੋਈ ਦਿਨ ਸੁਹਾਵਣਾ ਹੀ ਆਉਣਾ ਜਿੱਦਣ ਉਰੇ ਭੈਣ ਚ ਬਾਜਰਾ ਬੀਜਣਾ।
ਨਹੀਂ, ਹੁਣ ਨਹੀਂ ਲੱਗਦਾ।
ਸਲਾਹਾਂ ਤਾਂ ਹੋਈ ਜਾਂਦੀਆਂ।
ਕਹੀ ਸੱਚੀ ਕਹਿੰਦੇ ਵੀ ਆਪਣੇ ਮਰੇ ਬਗੈਰ ਸੁਰਗ ਨਹੀਂ ਦਿਖਦਾ ਹੈਗਾ ਨਾ।
ਹੋਰ।
ਇਹ ਮੈਨੂੰ ਕਹਿੰਦੇ ਵੀ ਅਸੀਂ ਬਾਜਰਾ ਬੀਜਣਾ, ਮੰਨ ਲਓ ਟਰੈਕਟਰ ਨੇ ਇੱਥੇ ਆਉਣਾ ਵੀ ਕਾਹਨੂੰ ਉਧਰ ਜੋੜ ਜਾਈ ਕਰਨੀ, ਟਰੈਕਟਰ ਡੱਕੇ ਖੜਾ, ਰੂਟਾਵੇਟਰ ਡੱਕੇ ਖੜਾ।
ਹਾਂ, ਵੀ ਨਾਲ
ਵੀ ਇਹਦੇ ਨਾਲੇ ਫਾੜ ਇੱਕ ਗੇੜਾ ਦਵਾ ਲੂ।
ਕਹਿਣਾ ਮੈਂ ਚੱਲ ਦੋ ਗੇੜੇ ਇਹਨਾਂ ਦੇ ਦਵਾ ਦੂੰਗਾ। ਉਹ ਖੇਤ ਸੁੱਕ ਗਿਆ ਜੀ। ਹੁਣ ਪਾਣੀ ਲਾਉਣ, ਲਾਈਟ ਆਈ ਵੀ ਮਾਂ ਨਾਲੇ ਬਾਜਰੀ ਭਰੀ ਕੱਢੋ, ਨਾਲੇ ਖੇਤ ਨੂੰ ਪਾਣੀ ਲਾ ਕਰੋ। ਮੈਂ ਰੌਣੀ ਕਰਨ ਚੱਲਿਆ ਹੁਣ।
ਹਾਂ।
ਹਾਂ, ਹੁਣ ਦੇਖਦੇ ਕੱਲ ਬੀਜ ਤੇ।
ਬੀਜ ਕੇ ਤਾਂ ਆਏ ਤੇ ਯਾਰ ਮਾਸੜ ਉਦਣ।
ਹੈਂ?
ਬੀਜ ਕੇ ਤਾਂ ਆਏ ਤੇ ਤੇਰੇ ਵਾਲਾ ਉਦਣ।
ਹਾਂ, ਬੀਜ ਕੇ ਆਏ ਸੀ ਕੱਲ ਉਹਨਾਂ ਨੇ ਟਰੈਕਟਰ ਕੱਢਿਆ।
ਹਾਂ।
ਮੈਂ ਭੱਜ ਕੇ ਬਾਹਰ ਨਿਕਲਿਆ, ਮੈਂ ਲੱਗੇ ਹੁਣ ਰੂਟਾਵੀਟਰ ਕੋਲ ਪੁੱਛਾਂ, ਮੈਂ ਬੀਜ ਲਿਆਵਾਂ ਜਾ ਕੇ।
ਹਾਂ।
ਬੀਜ ਮਨਸੂਰ ਵਾਲੇ ਕੋਲ ਵੀ ਨਹੀਂ, ਉਹ ਵੀ ਰੋਪੜ ਤੇ ਲਿਆਉਣਾ ਪੈਣਾ ਚਲੀ ਦਾ।
ਹਾਂ।
ਮਹਾ ਹਾਂ, ਕਹਿੰਦਾ ਅਸੀਂ ਤੇ ਲੇਜ਼ਰ ਮਾਰਨ ਚੱਲੇ।
ਮਰਾ ਲਓ ਫਾਂਟ।
ਮਹਾ ਵੀ ਕੱਲ ਬੀਜਣਾ, ਕਹਿੰਦਾ ਹਲੇ ਨਹੀਂ। ਹਲੇ ਕਹਿੰਦਾ ਦੋ ਚਾਰ ਦਿਨ ਨੱਟ ਕੇ ਬੀਜੂਗੇ। ਮਹਾ ਹਲੇ ਗਿੱਲ ਸੁੱਕ ਲੈਣ ਦੋ।
ਬਾਹਰ ਤਾਂ ਤੇਰੇ ਸਾਹਮਣੇ ਹੁਣ ਤਿੰਨ ਕੁ ਕਿਆਰੇ ਰਹਿ ਗਏ। ਬਾਈ ਤੇ ਬਾਅਦ ਮੁੱਲ ਦੇ ਹੀ ਚੱਲਣੇ ਕੱਖ ਮੈਨੂੰ ਲੱਗਦਾ, ਕਿਉਂਕਿ ਹੁਣ ਤੇ ਬੀਜਿਆ ਵਾ।
ਜੋਗੇ ਬੀਜਿਆ ਵਾ।
ਪਹਿਲੇ ਹੀ ਬੀਜਿਆ ਵਾ ਇਹ।
ਉਹ ਵੀ ਟਿਕਾਣੇ ਲਾਉਣਾ, ਤਾਂ ਹੀ ਤਾਂ ਰੋਕਦੇ ਵੀ।
ਇਹ ਤਾਂ ਠੀਕ ਹੈ।
ਕਹਿੰਦੇ ਵੀ ਕੋਈ ਲੇਟ ਹੋ ਲੋ, ਉਹਨਾਂ ਨੂੰ ਪਤਾ।
ਹਾਂ।
ਵੀ ਹੈਗੀ ਨੇੜੇ ਚਰੀ।
ਕੋਈ ਹੈਗੀ ਹੈ ਨੇੜੇ ਚਰੀ।
ਇਹਨਾਂ ਨੇ ਮੈਨੂੰ ਲੱਗਦਾ ਉੱਥੇ ਵੀ ਝੱਲੀਆਂ ਬੀਜੇ ਵੇ ਥੋੜੇ ਜਿਹੇ।
ਕਿਹਨੇ?
ਚਾਚੇ ਇਹਨਾਂ ਨੇ।
ਝੱਲੀਆਂ ਤਾਂ ਨਹੀਂ ਹੈਗੇ ਇਹਨਾਂ ਦੇ ਯਾਰ।
ਮੈਨੂੰ ਲੱਗਦਾ ਯਾਰ, ਕਹਿੰਦਾ ਤਾਂ ਕਹਿੰਦਾ ਹੈਗੇ ਥੋੜੇ ਜਿਹੇ।
ਉਹ ਵੀ ਸ਼ਾਇਦ ਕਦੇ ਖੂੰਜੇ 'ਚ ਬੀਜੇ ਵੇ ਧਾਨ ਆ, ਗੰਨਾ।
ਇੱਕ ਬਿੱਗਾ ਖੰਡ ਨੇ ਇਹਨਾਂ ਦਾ ਚੱਕੀ ਜਿਹੜਾ ਇੱਧਰਲੀ ਸਾਈਡ ਆ, ਪਹੀ ਦੇ ਇੱਧਰਲੀ ਸਾਈਡ ਨਹੀਂ ਹੈਗੇ, 2 ਕੁ ਬਿੱਗੇ ਪਤਾ ਨਹੀਂ ਕਿੰਨੇ। ਉੱਥੇ ਗੰਨਾ ਹੈ? ਅੱਛਾ।
ਉੱਥੇ ਨਹੀਂ ਮੇਰੇ ਹਿਸਾਬ ਨਾਲ।
ਫੇਰ ਨਹੀਂ ਹੋਣਾ ਬਾਈ।
ਵੈਸੇ ਛੌਰੇ ਕਰਕੇ ਬੀਜ ਦਿੰਦੇ, ਉਹ ਬੂਟੇ ਕਿਸੇ ਨੇ ਪਟਾ ਤੇ ਹੁਣ ਧਾਨ ਲੱਗੇ ਹੋਏ ਨੇ ਉੱਥੇ। ਹੋ ਸਕਦਾ ਕਿਤੇ ਇੱਕ ਦਾ ਖੇਤ ਉੱਚੇ ਨੀਵੇਂ ਬਹੁਤ ਆ ਉਹ।
ਹਾਂ, ਉੱਥੇ।
ਖੱਡ ਪੈਣ ਦੇ ਕਿਤੇ ਸਾਈਡ 'ਤੇ ਕਿਆਰਾ ਬੀਜਤਾ ਹੋਣਾ।
ਹੋ ਸਕਦਾ, ਹੋ
ਭਿੰਡੀ ਲਾਈ ਤੇ ਨੇ, ਗੋਭੀ ਲਾਈ ਦੀ, ਇੱਕ ਸਾਈਡ ਕਿਆਰਾ ਖਾਲੀ ਛੱਡਿਆ ਹੋਇਆ ਦੇਖਣਾ।
ਇਹ ਵੀ ਨਹੀਂ ਪਤਾ ਹੋਣਾ।
ਵੀ ਉਹਦੇ ਵਿੱਚ ਫਿਰ ਇੱਕ ਨੇ ਛੱਡਿਆ ਹੋਣਾ ਖਾਲੀ, ਕੱਖ ਵੀ ਤੇ ਉਹਨੇ।
ਇੱਕ ਅੱਧੀ ਵਾਰ ਜੇ ਕਿਤੇ ਵਾਹ ਕੇ ਛੱਡ ਹੋ ਜਾਵੇ ਕੱਖ ਕੰਡਾ, ਮੌਕੇ ਪਰ ਨਹੀਂ ਨਾ ਗਲਣਾ। ਜੇ ਹੁਣ ਕਿਤੇ 20 ਦਿਨ ਪਹਿਲਾਂ ਇੱਕ ਪਾੜ ਪਾਈ ਹੁੰਦੀ ਹੈ, ਸਾਰਾ ਗਲ ਜਾਣਾ।
ਉਹ ਇਹ ਵੀ ਉਹਦੀ ਆਸ ਪਰੇ ਬੈਠਾ।
ਇਹ ਉਹਦੀ ਆਸ ਪਰ ਆ ਜਾਂਦਾ।
ਘੌਲੀ ਆ ਟਰੈਕਟਰ, ਮੈਂ ਕਹਿੰਦਾ 10 ਖੜੇ ਹੋਣੇ।
ਹਾਂ, 20 ਟਰੈਕਟਰ ਖੜੇ।
ਉਹ ਮੈਂ ਇਹਨਾਂ, ਮੈਂ ਕਿਹਾ ਵੀ ਚੱਲ ਮੈਨੂੰ ਆਉਂਦਾ ਨਹੀਂ ਵਾਹੁਣਾ ਬੂਹਣਾ ਇੰਨਾ, ਨਾ ਮੈਂ ਕਦੇ ਖੇਤ ਚ ਲਾਇਆ। ਇੱਥੇ ਬੂਟੇ ਗੇੜ ਚ ਕਰ ਦੂੰਗਾ ਮੈਂ ਹੋਰ।
ਕਹਿੰਦਾ ਵਾਹੁਣਾ ਨਹੀਂ ਆਉਂਦਾ ਕਿ 25 ਦੇ ਬਲੌਗਰ ਪਿੰਡ, ਜਿੱਥੇ ਮਰਜ਼ੀ ਬੋਲ।
ਚੱਲ ਤਾਂ।
ਬਲੌਗ ਹੀ ਬਣਾਉਣਾ ਅਗਲੇ ਨੇ ਤੇਰਾ ਟਰੈਕਟਰ।
ਇੱਥੇ ਲੜਾਈ ਹੋਣੀ, ਮੈਂ ਵਾਹੁਣਾ, ਮੈਂ ਵਾਹੁਣਾ, ਤੂੰ ਟਰੈਕਟਰ ਤਾਂ ਲਿਆ।
ਸਹੀ ਗੱਲ ਹੈ। ਕੱਲ ਕੋ ਨੂੰ ਲੈ ਕੇ ਆਉਣਾ ਫਿਰ, ਉਹੀ 55 ਲੈ ਕੇ ਆਉਣਾ।
ਫੁੱਫੜ ਲਿਆਉਂਦਾ ਹੁੰਦਾ, ਏਜੰਸੀ ਤੇ ਲਿਆਉਂਦਾ ਹੁੰਦਾ।
ਰੂਈ ਮੰਗਣਾ ਪਿੰਜ ਕੇ ਰੱਖ ਦੇ ਖੇਤ ਨੂੰ।
ਏਜੰਸੀ ਤੇ ਲਿਆਉਂਦਾ ਹੁੰਦਾ ਤਾਂ ਇੱਥੇ ਖੇਤ ਵਾਹੁਣ ਲੱਗ ਜਾਣਾ। ਮੈਂ ਕਹਿੰਦਾ ਇੱਥੇ ਹਰੇਕ ਡਰਾਈਵਰ ਬਣ ਜਾਂਦਾ ਉਹਦੇ ਆ ਕੇ।
ਨਾਲੇ ਇਹਨੂੰ ਕਿਹੜਾ ਠੋਕ ਠੋਕ ਚਾਹੇ ਜੌਂਡੀਅਰ ਲਿਆਵੇ ਨਵਾਂ ਡੈਮੋ ਵਾਸਤੇ।
ਨਵਾਂ ਟਰੈਕਟਰ ਹਾਂ।
ਵੀ ਭਾਈ ਡੈਮੋ ਦੇਣੀ ਹੈ।
ਵੀ ਡੈਮੋ ਦੇਣੀ ਭਾਈ ਪਿੰਡ ਦਾ।
ਹਾਂ,
ਜਾਂ ਨਾਲੇ ਕਹਿਣਾ ਇੱਕ ਕਿਆ ਦੋ ਲੈ ਕੇ ਜਾ, ਅਸੀਂ ਵੀ ਨਾਲੇ ਆਏ ਚੱਲਣ ਦੇ ਲੋਕਾਂ ਨੂੰ ਡੈਮੋ ਦਿਖਾ ਦੇ ਕਿਸੇ ਨੂੰ।
ਨਾਲੇ ਫੌਜੀ ਦੀ ਗੱਡੀ ਵਾਂਗ ਚੱਲਦਾ ਨਹੀਂ ਪਤਾ ਲੱਗਦਾ, ਹਰੇ ਵਿੱਚ ਹਰੇ ਚੱਲੀ ਜਾਣਾ।
ਸਹੀ ਗੱਲ ਆ, ਆਹ ਗੱਲ ਪੱਕੀ।
ਝੁੰਡ ਪਾਉਣਾ ਪੈਂਦਾ, ਇਹ ਇੱਕੜੇ ਚੱਲੀ ਜਾਣਾ।
ਹਾਂ।
ਹੈਗੀ ਆ।
ਲੈ ਇੱਕ ਬਲੌਗਰ ਹੋਰ ਆ ਗਿਆ। ਦੱਸ ਤੂੰ ਇੱਥੇ ਘਾਟਾ ਕਿਤੇ ਟਰੈਕਟਰ ਖੜਾ ਹੋਵੇ ਤੇਰੇ ਇੱਥੇ ਜਿੰਨਾ ਮਰਜ਼ੀ ਦਾ ਤੇਲ ਚਾਹੀਦਾ ਇੱਕ ਵਿੱਚ, ਹੈਨਾ?
ਸਹੀ ਗੱਲ ਆ।
ਹਾਂ।
ਕੋਈ ਨਹੀਂ, ਕੱਲ੍ਹ ਨੂੰ ਲੈ ਕੇ ਆਉਣਾ, ਕੱਲ੍ਹ ਨੂੰ ਲੈ ਕੇ ਆਉਣਾ ਫਿਰ।
ਕੱਲ੍ਹ ਨੂੰ ਲਿਆਈਂ। ਇੱਕ ਨਾ ਸਾਡੇ ਯਾਰ ਕੈਮਰੇ ਲਾ ਕੇ ਬੰਦੇ ਉਧਰ। ਕੈਮਰੇ ਲਾ ਕੇ ਕੈਮਰੇ ਵਾਲੇ ਆਪਣੀ ਸਕੀਮ ਚੱਲਦੇ ਨੇ। ਪਹਿਲਾਂ ਵਾਈਫਾਈ ਵਾਲਾ ਚੱਲ ਵਧੀਆ ਚੱਲਦਾ ਤਾ।
ਹਾਂ।
ਉਹਨਾਂ ਨੇ ਤਾਰ ਕੈਮਰੇ ਵਾਲੀ ਲਾਤੀ ਵਿੱਚੇ, ਚੱਲ ਸਾਨੂੰ ਤਾਂ ਹੁਣ ਪਤਾ ਨਹੀਂ ਕਿੱਥੇ ਲਾਉਣੀ। ਇੱਕ ਤਾਰ ਕੱਢੇ ਗਿਆ ਉਹ ਕੈਮਰੇ ਵਾਲਾ।
ਵਾਈਫਾਈ ਬੰਦ।
ਸਿੱਧਾ ਹੀ ਚੱਲ ਪਿਆ ਵਾਈਫਾਈ, ਕਹਿੰਦਾ ਆਹ ਤਾਰ ਦੀ ਲੋੜ ਹੀ ਨਹੀਂ ਹੈਗੀ।
ਹਾਂ।
ਉਹ ਚੱਲੀ ਗਿਆ, ਕੱਲ੍ਹ ਨੈਟ ਨਾ ਚੱਲੇ।
ਹਾਂ, ਬੰਦ ਹੋ ਗਿਆ ਨੈਟ।
ਹਾਂ, ਉਹਦੇ ਉਹ ਕਰਾਇਆ ਸੈੱਟ ਮੈਂ।
ਆ ਹੁਣ ਉਹਨਾਂ ਦਾ ਹੀ ਫੋਨ ਆਉਂਦਾ।
ਵੀ ਹਾਂ, ਉਹਨਾਂ ਦੇ ਫੋਨ ਆ ਰਿਹਾ, ਹੁਣ ਆਇਆ ਵਾ। ਉਹ ਨੈਟ ਵਾਲੇ ਸੈੱਟ ਕਰਕੇ ਉਹਦੀ ਤਾਰ ਕੱਢ ਕੇ ਕਹਿੰਦਾ ਤਾਰ ਸੇਮ ਨਹੀਂ ਸਾਡੇ ਗੈਲ ਦੀ ਲੱਗਣੀ, ਬਰੀਕ ਲੱਗਣੀ, ਕਹਿੰਦਾ ਉਹ ਤੇ ਇੱਕ ਨਾਲ ਲਾਓ ਤਾਰ।
ਅੱਛਾ, ਹੁਣ ਉਹ ਤਾਰ ਦੁਬਾਰੇ ਫੇਰ ਲਾਉਣ ਆਇਆ।
ਲਾਉਣ ਆਇਆ ਵਾ, ਕੈਮਰੇ ਹੁਣ ਵੀ ਬੰਦ। ਹਾਂ। ਉਹ ਚੈੱਕ ਕਰਾ ਦੇਵਾ।
ਠੀਕ ਆ।
ਠੀਕ ਆ, ਮੈਂ ਕਰਾਇਆ।
ਠੀਕ, ਠੀਕ, ਠੀਕ ਆ ਮਾਸਟਰ, ਓਕੇ।
ਖੜ ਜਾ, ਮੈਂ ਤੋੜੂੰਗਾ।
ਕੋਈ ਨਾ, ਕੋਈ ਨਾ ਬਾਈ, ਮੈਂ ਲਾ ਦਿੰਦਾ।
ਲਓ ਜੀ ਬਾਬਿਓ, ਰੋਪੜ ਪੈ ਰਿਹਾ ਮੀਂਹ, ਲਾਈਟ ਗਈ ਆ ਭੱਜ।
ਉਹ ਨੇਰੂ ਜਿਹਾ ਭਰਾ।
ਤੇ ਆਪਾਂ ਹੋ ਗਏ ਵਿਹਲੇ। ਸਾਡਾ ਇੱਧਰ ਕੁਰਸੀਆਂ ਦਾ ਰੌਲਾ ਪੈ ਗਿਆ। ਹਾਂ ਵੀਰ, ਆਹ ਲਾਈਟ ਬਲ ਗਈ ਮਾੜੀ ਉਹ। ਹੈਪੀ ਜਾਈ ਮਾੜੀ, ਲਾਈਟ ਬਲ ਗਈ।
ਹਨੇਰੇ 'ਚ ਬੈਠੇ ਤੁਸੀਂ।
ਹਾਂ, ਲਾਈਟ ਬਲ ਗਈ। ਉਹ ਸਾਡੇ ਇਨਵਰਟਰ ਹੈਗਾ ਵੀਰੇ। ਹਾਂ, ਅਸੀਂ ਅਮੀਰ ਬੰਦੇ, ਸਾਡੇ ਹੈਗਾ। ਠੀਕ ਆ, ਹੋਰ ਸੁਣਾ ਬਾਬਾ। ਇੱਧਰ ਬੈਠ ਯਾਰ, ਮੈਂ ਆਉਂਦਾ ਇੱਧਰ, ਤੂੰ ਹੋ ਇੱਧਰ। ਬੱਲੇ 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 ਮੀਂਹ। ਆਹ ਸਾਡਾ ਇੱਕ ਹੋਰ ਬਲੌਗਰ ਲੱਗਿਆ ਉੱਧਰ ਵੀਡੀਓ ਬਣਾਉਣ। ਹੈ ਬਾਬਾ ਨਾ? ਮੈਂ ਸਾਡਾ ਇੱਕ ਹੋਰ ਬਲੌਗਰ ਲੱਗਿਆ ਉੱਧਰ ਵੀਡੀਓ ਬਣਾਉਣ।
ਹਰੇਕ ਏਜੰਸੀ ਦੇ ਇੱਕ ਇੱਕ ਬਲੌਗਰ ਹੈਗਾ।
ਹੈਗਾ ਜੀ, ਹੈਗਾ, ਬਿਲਕੁਲ ਹੈਗਾ, ਹੈਗਾ। ਆਜੋ ਵੀਰਾ ਜੀ, ਤੁਸੀਂ ਵੀ ਆਜੋ, ਇੱਧਰ ਨੂੰ ਆਜੋ, ਇੱਧਰ ਨੂੰ ਆ ਸਾਹਿਬ ਜੀ, ਇੱਧਰ ਹਨੇਰਾ, ਫਿਰ ਤੂੰ ਕਹੇਗਾ ਮੇਰੀ ਕਾਲੀ ਵੀਡੀਓ ਬਣਾਤੀ।
ਭਾਈ, ਦੋ ਦੋ ਕੈਮਰੇ ਤੇ ਕਿਹਦੇ ਮੂਹਰੇ ਬੋਲੀ ਆ?
ਹੋਰ ਸੁਣਾਓ ਬਾਬੇ, ਕਿਵੇਂ ਆ?
ਠੀਕ ਆ ਜੀ।
ਵਧੀਆ। ਅੱਜ ਕਿਆ ਕਰਿਆ ਫਿਰ, ਕੋਈ ਆਈ ਕੋਈ ਇਨਕੁਆਇਰੀ ਬਾਈ?
ਬਾਈ ਦੱਸ।
ਆਈ ਬਾਈ, ਆਈ, ਇੱਕ ਆਈ, ਦੋ।
ਦੋ ਆਈਆਂ? ਚਲੋ ਵਧੀਆ ਗੱਲ ਆ ਬਾਈ, ਆਉਣੀਆਂ ਚਾਹੀਦੀਆਂ ਕਿ ਨਹੀਂ?
ਬਿਲਕੁਲ ਜੀ।
ਤਾਂ ਹੀ ਸੈਲਰੀ ਮਿਲਣੀ ਆਪਾਂ ਨੂੰ, ਜੇ ਆਪਾਂ ਬਾਈ ਵੇਚਾਂਗੇ। ਤੁਸੀਂ ਵੇਚੋ, ਦੇਖ ਤੁਹਾਡੇ 'ਤੇ ਸਾਰੀ ਗੱਲ ਖੜੀ ਆ, ਤੁਸੀਂ ਟਰੈਕਟਰ ਵੇਚੋਗੇ, ਸਾਡੇ ਵਾਸਤੇ ਕੰਮ ਆਊਗਾ, ਸਰਵਿਸ ਆਊਗੀ ਜਾਂ ਕੋਈ ਰਿਪੇਅਰ ਦਾ, ਠੀਕ ਆ, ਉਹ ਤੋਂ ਪੈਸੇ ਆਉਣਗੇ, ਆਪਣੀ ਸੈਲਰੀ ਆਊਗੀ, ਹੈਨਾ? ਸਰਕਲ ਇਦਾਂ ਹੀ ਚੱਲਣਾ ਬੇਬੇ।
ਬਿਲਕੁਲ ਬਾਈ, ਬਿਲਕੁਲ।
ਤੇ ਬਾਕੀ ਹਲੇ ਥੋੜਾ ਜਿਹਾ ਆਫ ਸੀਜ਼ਨ ਵੀ ਚੱਲਦਾ, ਉਹਦੇ ਕਰਕੇ ਵੀ ਆ।
ਥੋੜਾ ਜਿਹਾ ਹੁਣ ਲੋਕ ਫਸਲ ਬਾੜੀ ਵੀ ਦੇਖਦੇ।
ਹੈਂ, ਆ ਸਰਾਧਾਂ ਕਰਕੇ ਵੀ ਚੱਕਰ ਆ, ਉਹਦੇ ਕਰਕੇ।
ਫਿਰ ਕਿਉਂਕਿ ਬਾਈ ਲੋਕ ਜ਼ਿਮੀਂਦਾਰ, ਤੁਹਾਨੂੰ ਪਤਾ ਹੀ ਆ, ਫਸਲ ਬਾੜੀ ਵੀ ਜ਼ਰੂਰੀ ਆ।
ਹਾਂ, ਇਹ ਤਾਂ ਹੈ।
ਹਨਾ, ਆਪਣਾ ਸਾਰਾ ਸਰਕਲ, ਹਾਂ, ਉਸੇ ਪਰੇ ਚੱਲਦਾ।
ਉਹ ਤਾਂ ਹੈ ਵੀਰੇ।
ਤਾਂ ਕਰਕੇ ਫਿਰ ਅਗਲੇ ਨੇ 6 ਮਹੀਨੇ ਦੀ ਆਪਣੀ ਮਿਹਨਤ ਆ, ਹਾਂ, ਉਹ ਬਚਾਉਣੇ ਵੀ ਆ।
ਇਹ ਤਾਂ ਹੈ ਬਾਈ।
ਪੈਸੇ ਚੋਂ ਪੈਸਾ ਕੱਢ ਕੇ, ਤੁਹਾਨੂੰ ਪਤਾ ਹੀ ਆ ਵੀ ਬਾਈ, ਬਾਕੀ ਹੁਣ ਲੋਕ ਸਿਆਣੇ ਹੋ ਗਏ।
ਹਾਂ।
ਅਗਲਾ ਆਪਣੇ ਘਰਦਿਆਂ ਨਾਲ, ਜਵਾਕਾਂ ਨਾਲ ਰਾਏ ਕਰਦਾ।
ਹਾਂ, ਇਹ ਤਾਂ ਹੈ ਬਾਈ। ਨਾਲੇ ਹੁਣ ਆਏਂ ਨਾ ਬਾਈ, ਮਸ਼ੀਨਰੀ ਮਹਿੰਗੀ ਆ।
ਮਹਿੰਗੀ ਆ।
ਅਗਲਾ ਰਾਏ ਕਰਕੇ ਲੈਂਦਾ ਕਿ ਨਹੀਂ?
ਹਾਂ ਬਾਈ, ਹੁਣ ਆਏਂ ਆ, ਦੇਖ ਲੈ, ਮਹਿੰਗੀ ਦਾ ਚੱਕਰ ਇਹ ਆ ਬਾਈ, ਜਿਹਦੇ ਕੋਲ 2000, ਮੰਨ ਲਾ ਤੂੰ 3 ਮਾਡਲ ਤੋਂ ਲੈ ਕੇ ਹੁਣ ਤੱਕ, ਹਾਂ, ਆਪਣੇ ਟਰੈਕਟਰ ਗਏ ਵੇ ਆ ਜੌਨ ਡੀਅਰ, ਹਾਂ, ਉਹ ਸਾਰੇ 3 ਸਪੀਡ ਆ।
ਹਾਂ।
ਕਿਸੇ ਨੇ ਸੇਲ ਨਹੀਂ ਕਰਿਆ।
ਨਹੀਂ।
ਠੀਕ ਆ, ਚਾਹੇ ਸੁਪਰ ਸੀਡਰ ਲਾ ਲਾ, ਚਾਹੇ ਤੂੰ ਲਾ ਲਾ ਆਪਣਾ ਰੂਟਾਵੇਟਰ ਲਾ ਲਾ, ਹਾਂ। ਤੂੜੀ ਵਾਲੀ ਮਸ਼ੀਨ ਲਾ ਲਾ, ਸਾਰੇ ਆਪਣੇ ਟਰੈਕਟਰ ਉਹ ਚਲਾ ਰਹੇ ਆ ਇਸ ਟਾਈਮ।
ਸਹੀ ਗੱਲ ਆ।
ਜਿਹਦੇ ਕੋਲ ਜੌਂਡੀਅਰ ਆ, ਚਲੋ ਤੁਸੀਂ ਵੀ ਪਿੰਡਾਂ 'ਚ ਦੇਖਿਆ ਹੀ ਆ, ਉਹਨੇ ਸੇਲ ਨਹੀਂ ਕਰਿਆ ਇੱਕ ਵੀ।
ਨਹੀਂ ਬਾਈ, ਹਾਂ।
ਕਿਉਂਕਿ ਆਪਣਾ ਟਰੈਕਟਰ ਦੇ ਵਿੱਚ ਪਹਿਲਾਂ ਹੀ 3 ਸਪੀਡ ਤਾ।
ਸਹੀ ਗੱਲ ਆ।
ਜਦੋਂ ਬਾਈ ਆਏ ਤੇ ਜਦ ਸਾਰੇ ਕਹਿੰਦੇ ਤੇ ਇਹ ਪ੍ਰੈਸ਼ਰ ਆ ਜੀ, ਤੇਲ 'ਚ ਆਏਂ ਆ, ਆਏਂ ਹੋ ਜੂ, ਆਏਂ। ਫਿਰ ਹੌਲੀ ਹੌਲੀ 2003 ਤੋਂ ਲੈ ਕੇ 7 ਦੇ ਵਿੱਚ ਵਿੱਚ ਸਾਰੀਆਂ ਕੰਪਨੀਆਂ ਨੇ ਪ੍ਰੈਸ਼ਰ ਕਰੇ, ਤੇਲ 'ਚ ਬ੍ਰੇਕ।
ਤੇਲ 'ਚ ਬ੍ਰੇਕ ਕਰੀ, ਸਾਈਡ ਗੇਅਰ ਕਰੇ।
ਸਾਈਡ ਗੇਅਰ ਕਰੇ। ਫਿਰ ਹੁਣ ਦੇਖ ਲਓ, ਸਾਰੀਆਂ ਕੰਪਨੀਆਂ ਦੇ 3 ਸਪੀਡ ਆ ਗਏ, ਆਪਣੇ 4 ਸਪੀਡ ਹੋ ਗਿਆ।
ਹਾਂ, ਅੱਜ ਦਾ ਮੈਂ ਤੈਨੂੰ ਇੱਕ ਵਾਕਿਆ ਦੱਸਦਾ ਬਾਬੇ।
ਹਾਂਜੀ।
ਆਹੀ ਫੀਚਰ ਦੀ ਗੱਲ ਦੱਸਣ ਲੱਗਿਆ। ਅੱਜ ਜਿਹੜਾ ਸਰਵਿਸ ਨਹੀਂ ਤੀ ਆਈ ਆਪਣੇ ਕੋਲ, 51 4 ਸੀਗਾ ਉਹ।
ਹਾਂਜੀ।
51 3 ਭੌਵਾਲ ਦਾ ਟਰੈਕਟਰ ਤਾ ਉਹ। ਬਾਬਾ ਮੈਨੂੰ ਕਹਿੰਦੇ, ਅੰਕਲ ਕਹਿੰਦੇ ਵੀ ਪੁੱਤ, ਇਹਦੇ ਵਿੱਚ ਨਾ ਡੀਜ਼ਲ ਪੰਪ 'ਚ ਦੇਖ ਲਈਂ ਵੀ ਤੇਲ ਹੈਗਾ।
ਤੇਲ, ਹਾਂ।
ਮਗਲੈਲ, ਤੇਰੇ ਸਾਹਮਣੇ ਹੋਈ ਤੀ ਗੱਲ।
ਬਿਲਕੁਲ ਜੀ, ਬਿਲਕੁਲ।
ਮੈਂ ਜਦ ਦੇਖਿਆ, ਉਹਦੀ ਸਪਲਾਈ ਸਿੱਧੀ ਇੰਜਣ ਤੇ।
ਇੰਜਣ ਤੋਂ।
ਮੈਂ ਕਿਹਾ ਬਾਬਾ ਜੀ, ਜਿਹੜਾ ਹੈ ਹੁਣ ਇਹਨਾਂ ਨੇ 2006 'ਚ ਕਰੇ ਵੇ ਨਾ, ਇਹ ਟਰੈਕਟਰਾਂ 'ਚ ਹੁਣ ਕਰੇ ਆ 2024 'ਚ। ਹਾਂ। ਦੂਜੀਆਂ ਕੰਪਨੀਆਂ ਨੇ।
ਨਾਲੇ ਉਹ ਦੇਖ ਲਓ, ਚਲੋ ਤੁਸੀਂ ਵੀ ਸਰਵਿਸ ਕਰਦੇ ਹੋ, ਤੁਹਾਡੇ ਕੋਲ ਸਾਡੇ ਨਾਲੋਂ ਵੀ ਜ਼ਿਆਦਾ ਬੰਦੇ ਆਉਂਦੇ ਆ। ਉਹ ਇੰਨਾ ਛੋਟਾ ਟਰੈਕਟਰ ਵੀ ਉਹ ਸਾਰਾ ਕੰਮ ਲੈਂਦੇ ਆ।
ਹਾਂ, ਸਾਰਾ ਕੰਮ।
ਅੱਜ ਸਰਵਿਸ ਕਰੀ ਆ, ਹਾਂ। ਉਹ ਕਸਟਮਰ ਆਪਣੇ ਮੂੰਹ ਤੋਂ ਆਪ ਕਹਿੰਦਾ ਤਾ ਵੀ ਬਾਈ ਕੋਈ ਲੋੜ ਹੀ ਨਹੀਂ ਹੈ ਸਾਨੂੰ।
ਹਾਂ, ਸਹੀ ਗੱਲ ਆ ਬਾਬਾ।
ਵੀ ਇਹ ਤੈਨੂੰ ਪਤਾ ਹੀ ਆ ਵੀਰੇ, ਇਸ ਕਰਕੇ ਥੋੜ੍ਹਾ ਜਿਹਾ ਚਲੋ ਮਾਰਕੀਟ ਦੇ ਨਾਲ ਵੀ ਚੱਲਣਾ ਪੈਂਦਾ ਹੈ।
ਹਾਂ।
ਪਰ ਹੁਣ ਜਿੱਦਾਂ ਅੱਜ ਮੀਂਹ ਪੈਂਦਾ ਮੌਸਮ, ਅਗਲਾ ਸਾਰਾ ਹੀ ਵੀਰ ਆਪਣੀ ਫਸਲਬਾੜੀ ਦੇਖ ਕੇ ਆਪਾਂ ਨੂੰ ਫੇਰ ਕਹਿੰਦੇ ਆ।
ਫੇਰ, ਹਾਂ। ਐਸਟੀਮੇਟ ਲਾ ਕੇ ਅਗਲਾ।
ਹਾਂ, ਅਗਲਾ ਐਸਟੀਮੇਟ ਲਾ ਕੇ, ਚਲੋ ਸੌ ਕਬੀਲਦਾਰੀ ਦੇ ਧੰਦੇ ਆ।
ਇਹ ਤਾਂ ਹੈ ਬਾਈ।
ਹਨਾ, ਅਗਲੇ ਨੇ ਆਪਣੀ ਬੱਚਤ ਚੋਂ ਬੱਚਤ ਕਰਕੇ ਫੇਰ ਕਰ।
ਫੇਰ, ਸਹੀ ਗੱਲ ਹੈ ਜੀ। ਚਲੋ, ਬਾਕੀ ਇਨਸ਼ਾਅੱਲਾ।
ਇਨਸ਼ਾਅੱਲਾ।
ਅੱਲਾ ਕਰੀਮ।
ਹਾਂ, ਅੱਲਾ ਕਰੀਮ। ਖੁਦਾ ਹਾਫਿਜ਼।
ਹਾਂ ਜੀ ਬਾ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਮੀਂਹ ਹਲੇ ਵੀ ਬਾਬਿਓ ਪੈ ਰਿਹਾ ਪੂਰਾ ਜ਼ੋਰਾਂ ਤੇ। ਕਾਲੇ ਬਾਈ ਦਾ ਫੋਨ ਆਇਆ ਤਾ, ਜਿਹੜਾ ਸਾਡਾ ਸੇਲਜ਼ਮੈਨ ਆ, ਕਹਿੰਦਾ ਨੂਰਪੁਰ ਬੇਦੀ ਬਾਈ 2:30 ਵਜੇ ਦਾ ਮੀਂਹ ਪੈਂਦਾ।
ਨੂਰਪੁਰ ਬੇਦੀ?
ਹਾਂਜੀ, 3:15 ਵਜੇ ਫੋਨ ਆਇਆ ਤਾ ਉਹਦਾ, ਕਹਿੰਦਾ 2:30 ਵਜੇ ਦਾ ਲਗਾਤਾਰ ਹੀ ਪੈ ਰਿਹਾ।
ਫੇਰ ਦੇਖ ਲਓ, ਆਪਣੇ ਆ ਵੀਰ ਨੇ ਸਟੇਟਸ ਚੈੱਕ ਕਰੇ ਤੇ ਚਮਕੌਰ ਸਾਹਿਬ ਫੁੱਲ ਪੈ ਰਿਹਾ ਤਾ।
ਹਾਂ। ਹਾਂ।
ਅੱਜ ਹਾਂ, ਯਾਨੀ ਬੱਦਲ ਬਾਈ ਘੁਲਿਆ ਹੋਇਆ ਵਾ।
ਚਲੋ ਬਾਕੀ ਦੇਖਦੇ ਹਾਂ ਹੁਣ।
ਹਾਂ।
ਚੰਗਾ ਬਾਬੇ, ਅੱਜ ਦੀ ਵੀਡੀਓ 'ਚ ਇੰਨਾ ਕੁ, ਬਾਕੀ ਕੱਲ੍ਹ ਨੂੰ ਮਿਲਾਂਗੇ। ਚੈਨਲ ਦੇ ਨਾਲ ਜੁੜੇ ਰਹੋ, ਸਬਸਕ੍ਰਾਈਬ ਬਾਬੇ ਜ਼ਰੂਰ ਕਰ ਦਿਆ ਕਰੋ। 80% ਜਿਹੜੀ ਆਡੀਅੰਸ ਆ ਉਹ ਬਿਨਾਂ ਸਬਸਕ੍ਰਾਈਬ ਵਾਲੀ ਆ, ਕਰ ਦਿਆ ਕਰੋ, ਕੁਛ ਨਹੀਂ ਜਾਣਾ ਤੁਹਾਡਾ, ਭਰਾ ਦੇ ਸਬਸਕ੍ਰਾਈਬਰ ਵੱਧ ਜਾਣੇ ਆ। ਓਕੇ।